ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਫੀ ਚਿਰ ਤੋਂ ਜਿਹੜਾ ਗਿਆਰਾਂ ਤਰੀਕ ਤੋਂ, ਗਿਆਰਾਂ ਜਨਵਰੀ ਤੋਂ ਜਿਹੜਾ ਵਿਵਾਦ ਚੱਲ ਰਿਹਾ ਸੀ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪੀਟਲ ਪਿੰਡ ਥਾਂਦੀਆਂ ਵਿੱਚ, ਕਿਉਂਕਿ ਉਹ ਹਸਪੀਟਲ ਜਦੋਂ ਸੀਲ ਕੀਤਾ ਤੇ ਸਾਰੇ ਸਮੁੱਚੇ ਸਮਾਜ ਨੇ ਇਸ ਦਾ ਦੁੱਖ ਜਿਹੜਾ ਪ੍ਰਗਟਾਇਆ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਕਾਫੀ ਜਣਿਆਂ ਦਾ ਜਿਹੜਾ ਫੋਨ ਆਇਆ ਸੀ। ਸੋ ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਇਹੀ ਅਪੀਲ ਕੀਤੀ ਸੀ, ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ ਡੇਰਾ ਭਰਮਜਰਾ ਅਤੇ ਸਾਡੇ ਖਜ਼ਾਨਚੀ ਸਾਹਿਬ ਸੰਤ ਜਸਵਿੰਦਰ ਸਿੰਘ ਜੀ ਡਾਂਡੀਆਂ ਤੇ ਹੋਰ ਸਾਰੇ ਜਿਹੜੇ ਐਨ ਆਰ I ਸਾਥੀ ਸਾਡੇ ਵੀਰ ਸਾਰੇ, ਡੀਓ ਸਾਹਿਬ, ਡਾਕਟਰ ਰਾਜਕੁਮਾਰ ਜੀ, ਡਾਕਟਰ ਬੱਲ ਜੀ, ਡਾਕਟਰ ਨਾਮਦੇਵ ਜੀ, ਸਾਰੇ ਜਿਹੜੇ ਪਹੁੰਚੇ ਆ। ਸੋ ਇਹਨਾਂ ਨੂੰ ਇਹੀ ਕਿਹਾ ਗਿਆ ਸੀ ਵੀ ਜਿਹੜਾ ਪਿੱਛੇ ਜੋ ਵੀ ਹੋਇਆ ਉਹਨੂੰ ਆਪਾਂ ਛੱਡ ਕੇ ਅਗਲਾ ਜਿਹੜਾ ਇੱਕ ਨਵਾਂ ਵਿਸਤਾਰ ਕਰੀਏ, ਹਸਪੀਟਲ ਵਧੀਆ ਢੰਗ ਨਾਲ ਚਲਾਈਏ, ਕਿਉਂਕਿ ਸੰਗਤਾਂ ਇਹ ਚਾਹੁੰਦੀਆਂ ਵੀ ਜਿਹੜਾ ਹਿਸਾਬ ਕਿਤਾਬ ਆ ਹਰ ਮਹੀਨੇ ਜਿਹੜਾ ਆਨਲਾਈਨ ਹੋਵੇ। ਇੱਕ ਜਿਹੜਾ YouTube ਦੇ ਉੱਪਰ ਚੀਜ਼ ਚੈਨਲ ਬਣਾਵਾਂਗੇ, ਇਹਦਾ ਸਾਰਾ ਦੱਸਿਆ ਜਾਊਗਾ ਤੇ ਇੱਕ ਵੈਬਸਾਈਟ ਜਿਹੜੀ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਵੈਬਸਾਈਟ ਬਣਾਈ ਜਾਊਗੀ, ਜਿਸ ਵਿੱਚ ਹਰ ਮਹੀਨੇ ਜਿਹੜਾ ਹਿਸਾਬ ਕਿਤਾਬ ਜੋ ਲੈਣ ਦੇਣ ਆ, ਜੋ ਆਇਆ ਜੋ ਗਿਆ, ਉਹ ਸਾਰਾ ਆਨਲਾਈਨ। ਜਿੰਨੇ ਵੀ ਦਾਨੀ ਸੱਜਣ ਆ, ਜਿੱਦਾਂ ਮਹਾਰਾਜ ਜੀ ਨੇ ਬੇਨਤੀ ਕੀਤੀ ਆ ਵੀ ਸਾਰੇ ਐਨ ਆਰ I ਵੀਰ, ਹੁਣ ਜਿਹੜਾ ਇਹ ਫੈਸਲਾ ਹੋਇਆ ਵੀ ਜਿਹੜਾ ਐਗਰੀਮੈਂਟ ਹੈ ਤੁਹਾਡੇ ਸਾਹਮਣੇ ਕਾਪੀ ਜਿਹੜੀ ਆਪਣੇ ਕੋਲ ਆ, ਜਿਸ ਵਿੱਚ ਇਹਨਾਂ ਨੇ ਸਾਰਿਆਂ ਨੇ ਰਿਜ਼ਾਈਨ ਦੇ ਕੇ ਆਪਣੇ ਟਰਸਟੀਆਂ ਨੇ ਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਜਿਹੜੇ ਅਧੀਨ ਕਰਤਾ ਵੀ ਇਹ ਟਰਸਟ ਜਿਹੜਾ ਹੁਣ ਮਹਾਰਾਜ ਦੀ ਦੇਖ ਰੇਖ ਚੱਲਿਆ ਜਾਊਗਾ। ਅਤੇ ਬਾਕੀ ਵੀ ਜਿਹੜੇ ਮਹਾਂਪੁਰਸ਼ ਸੰਤ ਸਮਾਜ ਆ, ਜਦੋਂ ਟਰਸਟ ਬਣਾਵਾਂਗੇ, ਮਹਾਰਾਜ ਵੀ ਹੈਗੇ ਆ, ਹੋਰ ਮਹਾਂਪੁਰਸ਼ਾਂ ਨਾਲ ਲੈ ਕੇ ਇੱਕ ਵਧੀਆ ਢੰਗ ਨਾਲ ਜਿਹੜਾ ਟਰਸਟ ਬਣ ਸਕੇ, ਤਾਂ ਜੋ ਐਨ ਆਰ I ਸਾਥੀ ਜਿਹੜੇ ਆ ਉਹ ਵੀ ਉਸ ਕਮੇਟੀ ਦੇ ਵਿੱਚ ਲੈ ਜਾਣਗੇ। ਅਤੇ ਛੇਤੀ ਹੀ ਜਿਹੜਾ ਇੱਕ ਖਾਤਾ ਆ, ਅਕਾਊਂਟ ਨੰਬਰ ਜਨਤਕ ਜਿਹੜਾ ਕੀਤਾ ਜਾਊਗਾ, ਤਾਂ ਜੋ ਹਰ ਬੰਦਾ ਉਸ ਅਕਾਊਂਟ ਵਿੱਚ ਪੈਸੇ ਪਾਵੇ ਅਤੇ ਹਰ ਇੱਕ ਬੰਦੇ ਦਾ ਨਾਮ ਜਿਹੜਾ ਹੈ ਉਹ ਜਨਤਕ ਕੀਤਾ ਜਾਊਗਾ, ਚਾਹੇ ਕਿਸੇ ਨੇ ਪੰਜ ਦਿੱਤਾ, ਕਿਸੇ ਨੇ ਲੱਖ ਦਿੱਤਾ, ਕਿਸੇ ਨੇ ਕੁਝ ਵੀ ਦਿੱਤਾ। ਸੋ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਅੱਗੇ ਤੋਂ ਜਦੋਂ ਕੋਈ ਵਿਵਾਦ ਪੈਂਦਾ ਤੇ ਆਪਣਾ ਸਮੁੱਚਾ ਸਮਾਜ ਇੱਦਾਂ ਰਲ ਮਿਲ ਕੇ, ਕਿਉਂਕਿ ਆਪਣੇ ਗੁਰੂਆਂ ਦੀ ਗੱਲ ਆ ਤੇ ਆਪਾਂ ਗੁਰੂਆਂ ਦੇ ਨਿਸ਼ਾਨ ਤੇ ਚੱਲਣਾ, ਉਹਨਾਂ ਦੇ ਪੂਰਨਿਆਂ ਤੇ ਆਪਣੇ ਗੁਰੂ ਦਾ ਨਾਮ ਜਿਹੜਾ ਬਦਨਾਮ, ਕਿਉਂਕਿ ਉਹਨਾਂ ਨੇ ਸਾਨੂੰ ਇੰਨੇ ਅਧਿਕਾਰ ਲੈ ਕੇ ਦਿੱਤੇ ਆ ਤੇ ਅੱਜ ਸਾਡਾ ਇਹ ਫਰਜ਼ ਬਣਦਾ ਵੀ ਅਸੀਂ ਆਪਣੇ ਗੁਰੂਆਂ ਦੀ ਜਿਹੜੀ ਬੇਅਦਬੀ ਆ ਨਾ ਹੋ ਸਕੇ। ਸੋ ਬੈਂਕ ਦੇ ਉੱਪਰ ਜਿਹੜਾ ਐਕਸ਼ਨ ਆ, ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ, ਉਹ ਵੀ ਆਪਾਂ ਐਕਸ਼ਨ ਚੰਦ ਦਿਨਾਂ ਤੱਕ ਲਵਾਂਗੇ। ਸੋ ਅੱਜ ਜਿਹੜਾ ਸਾਰਿਆਂ ਨੂੰ ਅਪੀਲ ਆ ਵੀ ਸਾਡਾ ਜਿਹੜਾ ਆਪਸੀ ਫੈਸਲਾ ਜਿਹੜਾ ਉਹ ਹੋ ਗਿਆ ਆ, ਹੁਣ ਆਪਾਂ ਖਾਤਾ ਜਿਹੜਾ ਜਨਤਕ ਕਰਨਾ। ਸੋ ਸਾਰੇ ਮਹਾਂਪੁਰਸ਼ਾਂ ਨੂੰ, ਐਨ ਆਰ I ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਦੋਂ ਮਹਾਰਾਜ ਆਪਣਾ ਅਕਾਊਂਟ ਨੰਬਰ ਦੱਸਣਗੇ ਉਸੇ ਖਾਤੇ ਵਿੱਚ ਪਾਉਣਾ, ਕਿਸੇ ਨੂੰ ਪਰਸਨਲ ਆਪਾਂ ਕਿਸੇ ਦੇ ਨਿੱਜੀ ਖਾਤੇ ਵਿੱਚ ਨਾ ਦਈਏ। ਜਿਹੜਾ ਅਕਾਊਂਟ ਹੋਊਗਾ ਉਸ ਅਕਾਊਂਟ ਵਿੱਚ ਹੀ ਆਪਾਂ ਪੈਸੇ ਦਈਏ, ਤਾਂ ਜੋ ਸਾਰਿਆਂ ਨੂੰ ਹਿਸਾਬ ਦਿੱਤਾ ਜਾਵੇ। ਸਾਰੇ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।